ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਪਰੀ ਕਥਾ ਪਰੀ ਕਥਾ ਆਪਾਂ ਨੀਲ ਕਮਲ ਨੀਲ ਕਮਲ ਜਿਹੜੀ ਪਰੀ ਕਥਾ ਉਹ ਕਰਾਂਗੇ। ਇਹ ਹੈਗੇ ਸਟੂਡੈਂਟਸ ਉਹ ਸੁਦਾਗਰ ਤੇ ਸੁਦਾਗਰ ਦੀ ਪਤਨੀ ਬਾਰੇ ਕਹਾਣੀ ਹੈ ਇਹ। ਹਾਂਜੀ, ਕਿਸੇ ਸ਼ਹਿਰ ਦੇ ਵਿੱਚ ਸੁਦਾਗਰ ਜਿਹੜਾ ਵਪਾਰ ਕਰਨ ਲਈ ਘਰ ਤੋਂ ਤੁਰਨ ਲੱਗਦਾ, ਮਤਲਬ ਕਿ ਸੁਦਾਗਰ ਰਹਿੰਦਾ ਸੀ, ਅਤੇ ਜਦੋਂ ਉਹ ਵਪਾਰ ਕਰਨ ਲਈ ਆਪਣੇ ਘਰ ਤੋਂ ਤੁਰਦਾ ਤਾਂ ਉਸਦੀ ਪਤਨੀ ਨੇ ਪੁੱਛਿਆ ਕਿ ਉਹਦੇ ਘਰੋਂ ਜਾਣ ਪਿੱਛੋਂ ਉਹਨੂੰ ਉਹਦੀ ਸੁੱਖ ਸਾਂਦ ਦਾ ਕਿਵੇਂ ਪਤਾ ਲੱਗੂਗਾ ਵੀ ਸੁਦਾਗਰ ਬਿਲਕੁਲ ਠੀਕ ਠਾਕ ਹੈ। ਉਹਦੀ ਪਤਨੀ ਕਹਿੰਦੀ ਮੈਨੂੰ ਇਹ ਚੀਜ਼ ਕਿਵੇਂ ਪਤਾ ਲੱਗੂਗੀ? ਸੁਦਾਗਰ ਨੇ ਉਸਨੂੰ ਇੱਕ ਚਮਕਦੀ ਛੁਰੀ ਦੇ ਕੇ ਕਿਹਾ ਵੀ ਜਦੋਂ ਤੱਕ ਇਹ ਐਵੇਂ ਹੀ ਚਮਕਦੀ ਰਹੇ ਤਾਂ ਉਹ ਸਮਝੇ ਕਿ ਉਹ ਠੀਕ ਠਾਕ ਹੈ, ਅਤੇ ਜਦੋਂ ਜਿਹੜੀ ਹੈਗੀ ਛੁਰੀ ਕਾਲੀ ਪੈ ਜਾਵੇ ਤਾਂ ਸਮਝ ਲਵੇ, ਮਤਲਬ ਕਿ ਸੁਦਾਗਰ ਕਹਿ ਰਿਹਾ ਆਪਣੀ ਪਤਨੀ ਨੂੰ ਵੀ ਉਹ ਛੁਰੀ ਦੇ ਦਿੰਦਾ ਆਪਣੀ ਪਤਨੀ ਨੂੰ ਵੀ ਇਹ ਛੁਰੀ ਨੂੰ ਤੂੰ ਰੱਖੀ ਸਾਂਭ ਕੇ, ਵੀ ਜੇ ਤਾਂ ਇਹ ਛੁਰੀ ਜਿਹੜੀ ਕਿ ਚਮਕਦੀ ਰਹੀ ਤਾਂ ਤੂੰ ਸਮਝ ਲਈ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਵੀ ਜੇ ਇਹ ਛੁਰੀ ਕਾਲੀ ਪੈ ਗਈ ਤਾਂ ਤੂੰ ਸਮਝ ਲਈ ਮੈਂ ਬਿਮਾਰ ਹਾਂ, ਅਤੇ ਜੇ ਇਹਦੇ ਉੱਤੇ ਲਹੂ ਸਿੰਮ ਪਵੇ ਤਾਂ ਤੂੰ ਸਮਝ ਲਈ ਕਿ ਮੈਂ ਮਰ ਗਿਆ। ਠੀਕ ਹੈ, ਸੁਦਾਗਰ ਕਹਿੰਦਾ ਆਪਣੀ ਪਤਨੀ ਨੂੰ। ਸੁਦਾਗਰ ਦੁਆਰਾ ਪਤਨੀ ਨੂੰ ਉਹਦੀ ਸੁੱਖ ਸ਼ਾਂਤ ਦਾ ਜਿਹੜੇ ਕਿ ਚਿੰਨ੍ਹ ਪੁੱਛੇ ਜਾਣ 'ਤੇ ਉਹਨੇ ਫਿਰ ਫਿਰ ਮਤਲਬ ਕਿ ਸੁਦਾਗਰ ਪੁੱਛਦਾ ਆਪਣੀ ਪਤਨੀ ਨੂੰ ਵੀ ਮੈਨੂੰ ਕੀ ਪਤਾ ਲੱਗੂਗਾ ਵੀ ਤੂੰ ਬਿਲਕੁਲ ਠੀਕ ਹੈ? ਤਾਂ ਫਿਰ ਸੁਦਾਗਰ ਦੀ ਪਤਨੀ ਕੀ ਕਰਦੀ ਹੈ? ਇੱਕ ਤਲਾਅ ਦੇ ਵਿੱਚੋਂ ਨੀਲ ਕਮਲ ਦਾ ਫੁੱਲ ਲਿਆਉਂਦੀ ਹੈ। ਨੀਲ ਕਮਲ ਦਾ ਫੁੱਲ ਤੋੜ ਕੇ ਉਹਨੂੰ ਕੁੱਜੇ ਦੇ ਵਿੱਚ ਪਾ ਕੇ ਸੁਦਾਗਰ ਨੂੰ ਦਿੰਦਿਆਂ ਕਹਿੰਦੀ ਹੈ ਵੀ ਜਦੋਂ ਤੱਕ ਤਾਂ ਇਹ ਫੁੱਲ ਖਿੜਿਆ ਰਹੂਗਾ ਉਦੋਂ ਤੱਕ ਤਾਂ ਤੂੰ ਸਮਝੀ ਕਿ ਮੈਂ ਬਿਲਕੁਲ ਰਾਜੀ ਖੁਸ਼ੀ ਹਾਂ, ਪਰ ਜੇ ਫੁੱਲ ਮੁਰਝਾ ਜਾਵੇ ਤਾਂ ਤੂੰ ਸਮਝ ਲਵੀਂ ਕਿ ਮੈਂ ਮੁਸੀਬਤ ਦੇ ਵਿੱਚ ਹਾਂ। ਇਹ ਕਿਹਾ ਸੁਦਾਗਰ ਦੀ ਪਤਨੀ ਨੇ ਸੁਦਾਗਰ ਨੂੰ। ਸੁਦਾਗਰ ਵਪਾਰ ਲਈ ਹੀਰੇ ਮੋਤੀ ਆਦਿ ਲੈ ਕੇ ਜਦੋਂ ਦੂਜੇ ਦੇਸ਼ਾਂ ਦੇਸ਼ ਦੇ ਰਾਜੇ ਕੋਲ ਪਹੁੰਚਦਾ, ਹੀਰੇ ਮੋਤੀ ਦੇਖਦੇ ਰਾਜੇ ਨੂੰ ਕੁੱਜੇ ਵਿੱਚ ਪਾਣੀ ਤੋਂ ਬਿਨਾਂ ਤਾਜ਼ੇ ਪਏ ਕਮਲ ਫੁੱਲ ਨੂੰ ਦੇਖ ਕੇ ਹੈਰਾਨੀ ਹੋਈ। ਮਤਲਬ ਕਿ ਜਿਹੜਾ ਰਾਜੇ ਕੋਲ ਪਹੁੰਚਦਾ ਜਦੋਂ ਦੂਜੇ ਦੇਸ਼ ਦੇ ਵਿੱਚ ਸੁਦਾਗਰ, ਤਾਂ ਉੱਥੋਂ ਦਾ ਜਿਹੜਾ ਰਾਜਾ ਹੀਰੇ ਮੋਤੀ ਦੇਖ ਕੇ ਤਾਂ ਹੈਰਾਨ ਹੁੰਦਾ ਹੀ ਹੁੰਦਾ, ਨਾਲ ਦੀ ਨਾਲ ਉਹ ਇਹ ਵੀ ਦੇਖ ਕੇ ਬਹੁਤ ਹੈਰਾਨ ਹੁੰਦਾ ਕਿ ਕੁੱਜੇ ਦੇ ਵਿੱਚ ਬਿਨਾਂ ਪਾਣੀ ਪਾਏ ਹੀ, ਕੁੱਜੇ ਦੇ ਵਿੱਚ ਪਾਣੀ ਨਹੀਂ ਸੀ, ਬਿਨਾਂ ਪਾਣੀ ਤੋਂ ਹੀ ਜਿਹੜਾ ਕਮਲ ਦਾ ਫੁੱਲ ਆ ਕਿੰਨਾ ਤਾਜ਼ਾ। ਅਤੇ ਇਸ ਦੇ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋ ਜਾਂਦਾ। ਤਾਂ ਜਦੋਂ ਉਹ ਉਹਨੂੰ ਸੁਦਾਗਰ ਨੂੰ ਪੁੱਛਦਾ ਤਾਂ ਸੁਦਾਗਰ ਨੇ ਉਹਦੀ ਖਾਸੀਅਤ ਅਤੇ ਆਪਣੀ ਪਤਨੀ ਦੇ ਪ੍ਰੇਮ ਬਾਰੇ ਦੱਸਿਆ। ਉਹਨੂੰ ਦੱਸਿਆ ਵੀ ਇਹ ਜਿਹੜੀ ਮੇਰੀ ਪਤਨੀ ਦੀ ਮਤਲਬ ਕਿ ਉਹ ਰਾਜੀ ਖੁਸ਼ੀ ਹੈ ਉਸਦਾ ਪ੍ਰਤੀਕ ਆ, ਵੀ ਜੇ ਇਹ ਮੁਰਝਾ ਗਿਆ ਤਾਂ ਮੈਂ ਸਮਝ ਲੂੰਗਾ ਕਿ ਉਹ ਮੁਸੀਬਤ ਦੇ ਵਿੱਚ ਹੈ। ਤਾਂ ਰਾਜੇ ਦੇ ਮਨ ਦੇ ਵਿੱਚ ਫਿਰ ਉਸ ਸੁੰਦਰ ਅਤੇ ਗੁਣਵਾਨ ਇਸਤਰੀ ਨੂੰ ਦੇਖਣ ਦੀ ਇੱਛਾ ਪੈਦਾ ਹੋ ਗਈ। ਉਹਦੇ ਮਨ ਦੇ ਵਿੱਚ ਹੋ ਗਿਆ ਵੀ ਮੈਂ ਕਿਉਂ ਨਾ ਉਸ ਇਸਤਰੀ ਨੂੰ, ਜਿਹੜੀ ਸੁਦਾਗਰ ਦੀ ਪਤਨੀ, ਉਹਨੂੰ ਦੇਖਾਂ। ਤਾਂ ਜਦੋਂ ਰਾਜੇ ਨੇ ਸਾਰੀ ਗੱਲ ਆਪਣੇ ਵਜ਼ੀਰ ਨੂੰ ਦੱਸੀ, ਵਜ਼ੀਰ ਨੂੰ ਉਹਨੇ ਆਪਣੀ ਇੱਛਾ ਦੱਸੀ ਕਿ ਮੈਂ ਸੁਦਾਗਰ ਦੇ ਘਰ ਵਾਲੀ ਨੂੰ ਦੇਖਣਾ ਚਾਹੁੰਦਾ, ਤਾਂ ਵਜ਼ੀਰ ਨੇ ਇੱਕ ਤਾਂ ਸੁਦਾਗਰ ਨੂੰ ਉੱਥੇ ਹੀ ਛੇ ਛੇ ਮਹੀਨੇ ਰੁਕਣ ਦੇ ਲਈ ਕਹਿ ਤਾ। ਠੀਕ ਹੈ, ਮਤਲਬ ਕਿ ਉਹਨਾਂ ਨੇ ਜਿਹੜਾ ਸੁਦਾਗਰ ਸੀ, ਸੁਦਾਗਰ ਨੂੰ ਆਪਣੇ ਦਰਬਾਰ ਦੇ ਵਿੱਚ ਹੀ ਛੇ ਮਹੀਨੇ ਰੁਕਣ ਲਈ ਮਜਬੂਰ ਕਰ ਲਿਆ। ਅਤੇ ਦੂਜਾ ਉਸਨੇ ਦੋ ਫੱਫੇ ਕੁੱਟਣੀਆਂ ਨੂੰ ਇਹ ਜ਼ਿੰਮੇਵਾਰੀ ਦੇ ਤੀ ਕਿ ਉਹ ਸੁਦਾਗਰ ਦੀ ਪਤਨੀ ਨੂੰ ਰਾਜ ਦਰਬਾਰ ਦੇ ਵਿੱਚ ਲੈ ਕੇ ਆਉਣ। ਤਾਂ ਅਸੰਭਵ ਕੰਮ ਕਰਨ ਦੇ ਵਿੱਚ ਮਾਹਰ ਸਮਝਣ ਵਾਲੀਆਂ ਫੱਫੇ ਕੁੱਟਣੀਆਂ ਜਦੋਂ ਸੁਦਾਗਰ ਦੇ ਘਰ ਪਹੁੰਚਦੀਆਂ ਨੇ, ਤਾਂ ਇੱਕ ਨੇ ਤਾਂ ਸੁਦਾਗਰ ਦੀ ਪਤਨੀ ਨੂੰ ਦੱਸਿਆ ਕਿ ਉਹ ਉਹਦੀ ਨਾਨੀ ਦੀ ਭੈਣ ਆ। ਮਤਲਬ ਕਿ ਜਦੋਂ ਸੁਦਾਗਰ ਦੇ ਘਰਾਂ ਜਾਂਦੀਆਂ ਨੇ ਤਾਂ ਉਹ ਸੁਦਾਗਰ ਦੀ ਪਤਨੀ ਨੂੰ ਕਹਿੰਦੇ ਨੇ ਕਿ ਉਹ ਉਹਦੀ ਨਾਨੀ ਦੀ ਭੈਣ ਆ, ਅਤੇ ਨਾਲ ਦੀ ਨਾਲ ਜਿਹੜੀ ਦੂਜੀ ਫੱਫੇ ਕੁੱਟਣੀ ਹੁੰਦੀ ਆ, ਉਹ ਉਹਨੂੰ ਦੱਸਦੀ ਕਿ ਮੈਂ ਇਹਦੀ ਗੁਆਂਢਣ ਆ। ਤਾਂ ਸੁਦਾਗਰ ਦੀ ਸਿਆਣੀ ਪਤਨੀ ਨੇ ਕਿਹਾ ਕਿ ਉਹਨਾਂ ਨੇ ਤਾਂ ਕਦੇ ਇਹਨੂੰ ਕਦੇ ਤੁਹਾਨੂੰ ਦੇਖਿਆ ਨਹੀਂ ਹੈਗਾ। ਤਾਂ ਪਹਿਲੀ ਫੱਫੇ ਕੁੱਟਣੀ ਬੋਲੀ ਕਿ ਉਦੋਂ ਤੂੰ ਬਹੁਤ ਛੋਟੀ ਸੀ ਜਦੋਂ ਉਹ ਤੀਰਥ ਯਾਤਰਾ 'ਤੇ ਚਲੀਆਂ ਗਈਆਂ ਸੀ, ਅਤੇ ਉਸਨੇ ਉਹਨਾਂ ਨੂੰ ਉਹਦੇ ਠੋਡੀ ਉੱਪਰਲੇ ਤਿਲ ਤੋਂ ਪਛਾਣ ਲਿਆ। ਤਾਂ ਸੁਦਾਗਰ ਦੀ ਪਤਨੀ ਬਹੁਤ ਜਿਹੜੀ ਕਿ ਅਕਲਮੰਦ ਸੀ, ਸਿਆਣੀ ਸੀ। ਤਾਂ ਸੁਦਾਗਰ ਦੀ ਪਤਨੀ ਨੂੰ ਕੀ ਯਕੀਨ ਹੋ ਗਿਆ ਕਿ ਇਹ ਦੋਵੇਂ ਔਰਤਾਂ ਝੂਠੀਆਂ ਨੇ, ਕਿਉਂਕਿ ਜਿਹੜਾ ਤਿਲ ਉਹ ਕਹਿ ਰਿਹਾ ਸੀ ਉਹ ਤਾਂ ਉਹਨੇ ਉੱਦਣ ਸੁਰਮੇ ਦੇ ਨਾਲ ਬਣਾਇਆ ਸੀ, ਉਹ ਤਾਂ ਪਹਿਲਾਂ ਤੋਂ ਨਹੀਂ, ਜਨਮ ਤੋਂ ਨਹੀਂ ਸੀ ਉਹ ਤਿਲ, ਉਹ ਤਾਂ ਉਹਨੇ ਸੁਰਮੇ ਨਾਲ ਬਣਾਇਆ ਸੀ। ਤਾਂ ਉਹ ਸਮਝ ਗਈ ਵੀ ਇਹ ਜ਼ਰੂਰ ਇਹ ਜਿਹੜੇ ਕਿ ਝੂਠੀਆਂ ਔਰਤਾਂ ਨੇ। ਪਰ ਉਸਨੇ ਹੁਸ਼ਿਆਰੀ ਦੇ ਨਾਲ ਕੰਮ ਲਿਆ ਸੁਦਾਗਰ ਦੀ ਪਤਨੀ ਨੇ। ਉਹਨੇ ਫੱਫੇ ਕੁੱਟਣੀ ਦੀ ਪ੍ਰਾਹੁਣੇਚਾਰੀ ਕਰਦੇ ਉਹਨਾਂ ਨੂੰ ਸਾਗ ਦੇ ਵਿੱਚ ਭੰਗ ਪਵਾ ਦਿੱਤੀ। ਭੰਗ ਸਾਗ ਦੇ ਵਿੱਚ ਜਦੋਂ ਪਾ ਦਿੱਤੀ ਗਈ ਤਾਂ ਉਹ ਭੰਗ ਵਾਲਾ ਸਾਗ ਖਾ ਲਿਆ ਉਹਨਾਂ ਨੇ। ਤਾਂ ਜਿਹਦੇ ਨਸ਼ਾ ਚੜ੍ਹਨ ਦੇ ਕਰਕੇ ਉਹ ਆਪਣੇ ਉਦੇਸ਼ ਦੇ ਜਿਹੜੇ ਸੀ, ਮਤਲਬ ਕਿ ਜਿਹੜਾ ਆਪਣਾ ਉਦੇਸ਼ ਸੀ ਉਹਨੂੰ ਭੁੱਲ ਕੇ ਸੱਚ ਬੋਲਣ ਲੱਗ ਗਈਆਂ ਅਤੇ ਕਹਿਣ ਲੱਗੀਆਂ ਕਿ ਉਹ ਸੁਦਾਗਰ ਦੀ ਪਤਨੀ ਨੂੰ ਲਿਜਾ ਕੇ ਰਾਜੇ ਤੋਂ ਭਾਰੀ ਇਨਾਮ ਪ੍ਰਾਪਤ ਕਰਨਗੀਆਂ। ਤਾਂ ਜਦੋਂ ਉਹ ਨਸ਼ੇ ਦੇ ਵਿੱਚ ਘੂਕ ਸੌਂ ਗਈਆਂ ਤਾਂ ਸੁਦਾਗਰ ਦੀ ਪਤਨੀ ਨੇ ਉਹਨਾਂ ਨੂੰ ਮੰਜੇ ਨਾਲ ਬੰਨ੍ਹ ਕੇ ਅੰਦਰਲੇ ਕੋਠੇ 'ਚ ਬੰਦ ਕਰਤਾ। ਤਾਂ ਉਹਨਾਂ ਨੂੰ ਉਹ ਉਹਨਾਂ ਨੂੰ ਭੰਗ ਦੇ ਪਕੌੜੇ ਖਵਾਉਂਦੀ ਰਹਿੰਦੀ ਅਤੇ ਉਹ ਘੂਕ ਸੁੱਤੀਆਂ ਰਹਿੰਦੀਆਂ ਦੋਨੇ ਫੱਫੇ ਕੁੱਟਣੀਆਂ। ਫੱਫੇ ਕੁੱਟਣੀ ਕਈ ਦਿਨਾਂ ਤੱਕ ਜਦੋਂ ਵਾਪਸ ਨਾ ਪਰਤੀਆਂ ਤਾਂ ਰਾਜੇ ਨੇ ਦੋ ਠੱਗਾਂ ਨੂੰ ਸੁਦਾਗਰ ਦੀ ਪਤਨੀ ਨੂੰ ਲਿਆਉਣ ਦਾ ਕੰਮ ਸੌਂਪਤਾ। ਤਾਂ ਦੋਹਾਂ ਠੱਗਾਂ ਨੇ ਸੁਦਾਗਰ ਨੂੰ ਸੁਦਾਗਰ ਦੇ ਭੇਸ ਦੇ ਵਿੱਚ ਸੁਦਾਗਰ ਦੀ ਪਤਨੀ ਦੇ ਕੋਲ ਭੇਜ ਦਿੱਤਾ ਗਿਆ। ਮਤਲਬ ਕਿ ਜਿਹੜੇ ਦੋਹੇ ਠੱਗ ਸੀ ਉਹ ਵੀ ਸੁਦਾਗਰਾਂ ਦੇ ਭੇਸ ਦੇ ਵਿੱਚ ਹੀ ਸੁਦਾਗਰ ਦੇ ਘਰ ਚਲੇ ਗਏ। ਤਾਂ ਉਸਨੇ ਦੱਸਿਆ ਕਿ ਉਹ ਉਹਦੇ ਪਤੀ ਬਿਮਾਰ ਬਿਮਾਰ ਹੈ। ਮਤਲਬ ਕਿ ਉਹ ਜਿਹੜੇ ਦੋ ਸ ਠੱਗ ਸੀ ਉਹ ਸੁਦਾਗਰਾਂ ਦੇ ਰੂਪ ਧਾਰ ਕੇ ਉਹਨਾਂ ਦੇ ਘਰ ਚਲੇ ਗਏ। ਤਾਂ ਉਹਨਾਂ ਨੇ ਸੁਦਾਗਰ ਦੀ ਪਤਨੀ ਨੂੰ ਜਾ ਕੇ ਦੱਸਿਆ ਕਿ ਸੁਦਾਗਰ ਆ ਜਿਹੜੇ ਕਿ ਬਿਮਾਰ ਆ ਅਤੇ ਬਿਮਾਰੀ ਕਾਰਨ ਉਹ ਤੋਂ ਮੰਜੇ ਤੋਂ ਨਹੀਂ ਉੱਠ ਸਕਦਾ ਉਹ, ਪਰ ਉਹ ਉਹਨੂੰ ਮਿਲਣ ਲਈ ਤਰਸ ਰਿਹਾ। ਤਾਂ ਸੁਦਾਗਰ ਦੀ ਪਤਨੀ ਕੀ ਕਰਦੀ, ਉਹ ਜਾ ਕੇ ਉਹ ਛੁਰੀ ਦੇਖਦੀ ਜਿਹੜੀ ਸੁਦਾਗਰ ਉਹਨੂੰ ਦੇ ਕੇ ਗਿਆ ਸੀ, ਤਾਂ ਛੁਰੀ ਬਿਲਕੁਲ ਚਮਕ ਰਹੀ ਹੁੰਦੀ ਆ। ਜਦੋਂ ਛੁਰੀ ਚਮਕ ਰਹੀ ਹੁੰਦੀ ਹੈ ਤਾਂ ਇਹ ਦੇਖ ਕੇ ਉਹ ਸਮਝ ਜਾਂਦੀ ਹੈ ਸੁਦਾਗਰ ਦੀ ਪਤਨੀ, ਕਿਉਂਕਿ ਉਹ ਬਹੁਤ ਸਿਆਣੀ ਹੁੰਦੀ ਆ, ਉਹ ਸਮਝਦੀ ਕਿ ਇਹ ਦੋਵੇਂ ਬੰਦੇ ਵੀ ਝੂਠੇ ਨੇ। ਤਾਂ ਉਸਨੇ ਉਹਨਾਂ ਦੀ ਵੀ ਆਓ ਭਗਤ ਕੀਤੀ। ਆਓ ਭਗਤ ਕਰਕੇ ਭੰਗ ਦੇ ਪਕੌੜੇ ਖਵਾ ਕੇ ਉਹਨਾਂ ਨੂੰ ਵੀ ਸੁਲਾ ਤਾ ਘੂਕ। ਤਾਂ ਫਿਰ ਉਹਨਾਂ ਨੂੰ ਦੂਜੀ ਕੋਠੜੀ ਦੇ ਵਿੱਚ ਬੰਦ ਕਰਤਾ, ਡੱਕਤਾ, ਭਾਵ ਕਿ ਬੰਦ ਕਰਤਾ।
ਕਈ ਦਿਨ ਉਡੀਕਦੇ ਰਹੇ। ਉਡੀਕਣ ਤੋਂ ਬਾਅਦ ਰਾਜੇ ਨੇ ਵਜ਼ੀਰ ਨਾਲ ਸਲਾਹ ਕੀਤੀ ਕਿ ਦੋਵੇਂ ਸੁਦਾਗਰ ਦੇ ਘਰ ਪਹੁੰਚਣਗੇ। ਮਤਲਬ ਕਿ ਉਹਨਾਂ ਨੇ ਦੋਨਾਂ ਨੇ ਸਲਾਹ ਬਣਾ ਲਈ ਵੀ ਆਪਾਂ ਇੱਕ ਸੁਦਾਗਰ ਦੇ ਘਰ ਜਾਵਾਂਗੇ। ਤਾਂ ਸੁਦਾਗਰ ਦੀ ਪਤਨੀ ਨੇ ਬੂਹਾ ਖੋਲ੍ਹਿਆ ਤਾਂ ਉਹ ਕਹਿਣ ਲੱਗੀ ਕਿ ਸੁਦਾਗਰ ਦੀ ਪਤ ਉਹ ਅੱਗੇ ਤੋਂ ਕਹਿਣ ਲੱਗੇ ਕਿ ਉਹ ਸੁਦਾਗਰ ਦੀ ਪਤਨੀ ਨੂੰ ਮਿਲਣ ਆਏ ਨੇ। ਤਾਂ ਸੁਦਾਗਰ ਦੀ ਪਤਨੀ ਕਹਿਣ ਲੱਗੀ, ਉਹ ਤਾਂ ਫਿਰ ਸਮਝ ਗਈ ਵੀ ਇਹ ਕੋਈ ਨਾ ਕੋਈ ਚਲਾਕ ਨੇ, ਹੈ ਨਾ, ਵੀ ਝੂਠੇ ਨੇ। ਤਾਂ ਉਹਨੇ ਜਾਣ ਕੇ ਕਿਹਾ ਕਿ ਉਹ ਤਾਂ ਦਾਸੀ ਹੈ, ਵੀ ਸੁਦਾਗਰ ਦੀ ਪਤਨੀ ਜੋ ਤਾਂ ਦਾਸੀ ਆ, ਉਹ ਬੈਠ ਕੇ ਭੋਜਨ ਛਕਣ, ਫਿਰ ਮਾਲਕਣ ਨੂੰ ਮਿਲ ਮੈਂ ਮਿਲ ਆਉਂਦੀ ਹਾਂ ਮੈਂ। ਇਸ ਦੇ ਪਿੱਛੋਂ ਉਹ ਉਹਨਾਂ ਨੂੰ ਰੋਟੀ ਖਵਾਉਣ ਲੱਗਦੀ ਹੈ। ਜਦੋਂ ਕੋਈ ਵੀ ਚੀਜ਼ ਲੈ ਕੇ ਆਉਂਦੀ ਹੈ, ਸਬਜ਼ੀ ਜਾਂ ਰੋਟੀ ਲੈ ਕੇ ਆਉਂਦੀ ਆ, ਤਾਂ ਉਹ ਹਰ ਵਾਰ ਆਪਣਾ ਭੇਸ ਵਟਾ ਕੇ ਆਉਂਦੀ ਆ। ਰਾਜਾ ਅਤੇ ਵਜ਼ੀਰ ਸਮਝਣ ਲੱਗੇ ਕਿ ਸੁਦਾਗਰ ਦੀ ਪਤਨੀ ਦੀਆਂ ਕਈ ਦਾਸੀਆਂ ਨੇ। ਤਾਂ ਜਦੋਂ ਉਹ ਤੀਜੀ ਵਾਰੀ ਆਈ ਤਾਂ ਵਜ਼ੀਰ ਉਹਨੂੰ ਕਹਿਣ ਲੱਗਿਆ ਕਿ ਤੁਹਾਡੀਆਂ ਸਾਰਿਆਂ ਦੀਆਂ ਸ਼ਕਲਾਂ ਬਹੁਤ ਮਿਲਦੀਆਂ ਨੇ। ਤਾਂ ਉਹ ਕਹਿਣ ਲੱਗੀ ਕਿ ਉਹ ਤਿੰਨੇ ਭੈਣਾਂ ਸੁਦਾਗਰ ਦੀ ਪਤਨੀ ਦੀਆਂ ਦਾਸੀਆਂ ਨੇ। ਤਾਂ ਵਜ਼ੀਰ ਕਹਿਣ ਲੱਗਿਆ ਵੀ ਜੇ ਉਹ ਸੁਦਾਗਰ ਦੀ ਪਤਨੀ ਨੂੰ ਰਾਜੇ ਦੇ ਮਹਿਲਾਂ ਵਿੱਚ ਲੈ ਕੇ ਜਾਣ ਦੇ ਵਿੱਚ ਮਦਦ ਕਰਨਗੀਆਂ ਤਾਂ ਉਹਨਾਂ ਨੂੰ ਬਹੁਤ ਸਾਰਾ ਇਨਾਮ ਦੇਣਗੇ ਉਹ। ਤਾਂ ਸੁਦਾਗਰ ਦੀ ਪਤਨੀ ਦੀ ਪਤਨੀ ਨੇ ਜਿਹੜੇ ਕਿ ਕਿਹਾ ਕਿ ਉਹ ਇਹ ਕੰਮ ਮੁਸ਼ਕਲ ਨਹੀਂ ਹੈਗਾ, ਪਰ ਉਹਨੂੰ ਉਹਨਾਂ ਨੂੰ ਇੱਕ ਬਹੁਤ ਵੱਡਾ, ਕਿਉਂਕਿ ਉਹ ਪਹਿਲਾਂ ਸਮਝਦਾਰ ਸੀ, ਉਹਨੂੰ ਸਮਝ ਗਈ ਸੀ ਕਿ ਇਹ ਜਿਹੜੇ ਝੂਠੇ ਨੇ। ਤਾਂ ਸੁਦਾਗਰ ਦੀ ਪਤਨੀ ਨੇ ਕਿਹਾ ਕਿ ਵੀ ਇਹ ਕੰਮ ਮੁਸ਼ਕਲ ਤਾਂ ਨਹੀਂ ਹੈਗਾ, ਵੀ ਮੈਂ ਕਰ ਦੂੰਗੀ, ਪਰ ਤੁਸੀਂ ਇਹਦੇ ਲਈ ਇੱਕ ਵੱਡਾ ਸਾਰਾ ਡੋਲਾ ਤਿਆਰ ਕਰਵਾਓ ਜਿਹਦੇ ਵਿੱਚ ਮਾਲਕਣ ਅਤੇ ਉਹ ਤਿੰਨੇ ਜਣੀਆਂ ਬੈਠਣਗੀਆਂ, ਪਰ ਸ਼ਰਤ ਇਹ ਹੋਊਗੀ ਕਿ ਮਹਿਲਾਂ ਤੋਂ ਉਰੇ ਰਾਹ ਦੇ ਵਿੱਚ, ਮਤਲਬ ਕਿ ਜਦੋਂ ਤੱਕ ਮਹਿਲ ਨਹੀਂ ਆਉਂਦਾ ਉਸ ਦੇ ਰਾਹ ਦੇ ਵਿੱਚ ਨਾ ਤਾਂ ਡੋਲਾ ਰੋਕਣਾ ਅਤੇ ਨਾ ਹੀ ਮਾਲਕਣ ਨੂੰ ਬੁਲਾਉਣਾ। ਤਾਂ ਫਿਰ ਵਜ਼ੀਰ ਨੇ ਡੋਲਾ ਤਿਆਰ ਕਰਵਾ ਲਿਆ। ਸੁਦਾਗਰ ਦੀ ਪਤਨੀ ਨੇ ਡੋਲਾ ਵਿਹੜੇ ਦੇ ਵਿੱਚ ਰੱਖ ਕੇ ਰਾਜੇ ਅਤੇ ਵਜ਼ੀਰ ਨੂੰ ਕੇ ਬਾਹਰ ਭੇਜਤਾ, ਠੀਕ ਹੈ। ਤਾਂ ਉਹਨੇ ਅੰਦਰੋਂ ਦੋਨੇ ਫੱਫੇ ਕੁੱਟਣੀਆਂ ਅਤੇ ਦੋਹੇ ਠੱਗਾਂ ਨੂੰ ਭੰਗ ਦੇ ਪਕੌੜੇ ਖਵਾ ਕੇ, ਬੇਹੋਸ਼ ਕਰਕੇ, ਉਹਨਾਂ ਦੇ ਮੂੰਹ ਸਿਰ ਬੰਨ੍ਹ ਕੇ, ਠੀਕ ਹੈ, ਕਾਲਖ ਉਹਨਾਂ ਦੇ ਮੂੰਹ 'ਤੇ ਲਾ ਕੇ, ਉਹ ਮੂੰਹ ਹੱਥ ਪੈਰ ਬੰਨ੍ਹ ਕੇ ਡੋਲੇ ਦੇ ਵਿੱਚ ਉਹਨਾਂ ਨੂੰ ਸੁੱਟਤਾ, ਉਹਨਾਂ ਨੂੰ ਚੰਗੀ ਤਰ੍ਹਾਂ ਬੰਦ ਕਰਤਾ। ਫਿਰ ਉਸਨੇ ਬਾਹਰ ਆ ਕੇ ਰਾਜੇ ਅਤੇ ਵਜ਼ੀਰ ਨੂੰ ਕਿਹਾ ਕਿ ਡੋਲੇ ਵਿੱਚ ਉਹ ਬੈਠਣ ਲੱਗੀਆਂ ਨੇ ਅਤੇ ਉਹ ਕਹਾਰ ਮੰਗਾ ਕੇ ਡੋਲਾ ਲੈ ਕੇ ਜਾਣ, ਪਰ ਕੀ ਸ਼ਰਤ ਕੀ ਸੀ ਕਿ ਉਹ ਤਾਂ ਉਹਨੇ ਰਾਜੇ ਅਤੇ ਵਜ਼ੀਰ ਡੋਲਾ ਲੈ ਕੇ ਆਪਣੇ, ਮਤਲਬ ਕਿ ਸ਼ਰਤ ਇਹ ਸੀ ਕਿ ਰਸਤੇ ਦੇ ਵਿੱਚ ਰੋਕਣਾ ਨਹੀਂ ਹੈਗਾ, ਨਾ ਹੀ ਬੁਲਾਉਣਾ। ਤਾਂ ਜਦੋਂ ਰਾਜਾ ਅਤੇ ਵਜ਼ੀਰ ਡੋਲਾ ਲੈ ਕੇ ਮਹਿਲਾਂ ਦੇ ਵਿੱਚ ਪਹੁੰਚੇ ਤਾਂ ਡੋਲਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚੋਂ ਫੱਫੇ ਕੁੱਟਣੀ ਨਿਕਲੇ ਤਾਂ ਠੱਗ ਨਿਕਲੇ, ਜਿਨ੍ਹਾਂ ਨੂੰ ਦੇਖ ਕੇ ਉਹ ਹੱਥ ਮਲਦੇ ਰਹਿ ਗਏ। ਤਾਂ ਇਸ ਤੋਂ ਪਿੱਛੋਂ ਵਜ਼ੀਰ ਨੇ ਰਾਜੇ ਨਾਲ ਸਲਾਹ ਕਰਕੇ ਇੱਕ ਹੋਰ ਸਕੀਮ ਬਣਾਈ, ਇੱਕ ਹੋਰ ਚਾਲ ਬਣਾਈ। ਤਾਂ ਉਹਨਾਂ ਨੇ ਸੁਦਾਗਰ ਨੂੰ ਕਿਹਾ ਕਿ ਉਹ ਰਾਜਾ ਵੀ ਰਾਜਾ ਉਹਨਾਂ 'ਤੇ ਬਹੁਤ ਖੁਸ਼ ਹੈ ਅਤੇ ਉਹ ਉਹਨੂੰ ਮੰਤਰੀ ਬਣਾਉਣਾ ਚਾਹੁੰਦਾ, ਤਾਂ ਜਿਸ ਕਰਕੇ ਉਸਨੂੰ ਹੁਣ ਉੱਥੇ ਹੀ ਰਹਿਣਾ ਪੈਣਾ ਅਤੇ ਉਹ ਆਪਣੀ ਪਤਨੀ ਨੂੰ ਵੀ ਉੱਥੇ ਹੀ ਲੈ ਕੇ ਆਵੇ। ਤਾਂ ਸੁਦਾਗਰ ਨੇ ਜਦੋਂ ਘਰ ਆ ਕੇ ਆਪਣੀ ਪਤਨੀ ਨੂੰ ਇਹ ਸਾਰੀ ਗੱਲ ਦੱਸੀ ਤਾਂ ਉਸਨੇ ਕਿਹਾ ਕਿ ਇਸ ਵਿੱਚ ਰਾਜੇ ਦੀ ਕੋਈ ਚਾਲ ਹੈ। ਮਤਲਬ ਕਿ ਉਹ ਤਾਂ ਸਮਝ ਗਈ ਉਹਦੀ ਪਤਨੀ ਤੇ ਵੀ ਇਹਦੇ ਵਿੱਚ ਰਾਜੇ ਦੀ ਕੋਈ ਚਾਲ ਆ, ਪਰ ਉਹਦੇ ਜਿਹੜਾ ਘਰ ਵਾਲਾ ਸੀ ਸੁਦਾਗਰ, ਉਹਦੇ ਸਿਰ ਉੱਤੇ ਮੰਤਰੀ ਬਣਨ ਦਾ ਭੂਤ ਸਵਾਰ ਸੀ। ਉਹਨੂੰ ਉਹ ਉਹਨੇ ਉਹਦੀ ਕੋਈ ਵੀ ਆਪਣੀ ਘਰਵਾਲੀ ਦੀ ਪ ਗੱਲ ਨਾ ਮੰਨੀ। ਤਾਂ ਉਹ ਆਪਣੀ ਪਤਨੀ ਨੂੰ ਨਾਲ ਲੈ ਕੇ ਰਾਜੇ ਦੇ ਮਹਿਲਾਂ ਦੇ ਨੇੜੇ ਇੱਕ ਹਵੇਲੀ ਦੇ ਵਿੱਚ ਆ ਗਿਆ ਅਤੇ ਕੁਛ ਦਿਨਾਂ ਮਗਰੋਂ ਰਾਜੇ ਦੀ ਇੱਛਾ ਪੂਰੀ ਕਰਨ ਲਈ ਵਜ਼ੀਰ ਨੇ ਸੁਦਾਗਰ ਨੂੰ ਕਿਹਾ ਕਿ ਰਾਜੇ ਨੂੰ ਇੱਕ ਚੀਜ਼ ਦੀ ਬਹੁਤ ਲੋੜ ਆ, ਜਿਹਦਾ ਨਾਂ ਹੈਗਾ ਕੁੱਝ, ਅਤੇ ਉਹ ਕਿਤੋਂ ਲੈ ਕੇ ਆਵੇ। ਤਾਂ ਸੁਦਾਗਰ ਨੂੰ ਗੱਲ ਦੀ ਸਮਝ ਨਾ ਆਈ, ਪਰ ਜਦੋਂ ਉਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਤਾਂ ਉਹ ਉਹਦੀ ਪਤਨੀ ਤਾਂ ਰਾਜੇ ਦੀ ਚਾਲ ਸਮਝ ਗਈ। ਤਾਂ ਉਸਨੇ ਆਪਣੇ ਪਤੀ ਨਾਲ ਮਿਲ ਕੇ ਘਰ ਦੇ ਵਿੱਚ ਦੋ ਟੋਏ ਪੁ ਪੁੱਟੇ। ਇੱਕ ਦੇ ਵਿੱਚ ਉਹਨਾਂ ਨੇ ਗੁੜ ਦਾ ਸ਼ੀਰਾ ਭਰਤਾ ਅਤੇ ਦੂਜੇ ਵਿੱਚ ਪੰਛੀਆਂ ਦੇ ਖੰਭ ਭਰਤੇ। ਫਿਰ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਉਹ ਬਾਹਰ ਜਾ ਕੇ ਸਭ ਨੂੰ ਦੱਸ ਦੇਵੇ ਕਿ ਉਹ ਕੁਝ ਲੈਣ ਲਈ ਕਿਸੇ ਹੋਰ ਦੇਸ਼ ਦੇ ਵਿੱਚ ਜਾ ਰਿਹਾ, ਪਰ ਉਹ ਦਿਨ ਭਰ ਜੰਗਲ ਦੇ ਵਿੱਚ ਰਹੇ ਅਤੇ ਰਾਤ ਨੂੰ ਘਰ ਆ ਕੇ ਸੌਂ ਜਾਇਆ ਕਰੇ। ਮਤਲਬ ਕਿ ਸੁਦਾਗਰ ਦੀ ਪਤਨੀ ਨੇ ਸੁਦਾਗਰ ਨੂੰ ਇਹ ਸਾਰੀ ਚੀਜ਼ ਸਮਝਾਈ। ਤਾਂ ਪਹਿਲੇ ਹੀ ਦਿਨ ਜਿਹੜਾ ਕਿ ਰਾਜੇ ਨੂੰ ਪਤਾ ਲੱਗਿਆ ਕਿ ਸੁਦਾਗਰ ਕਿਸੇ ਹੋਰ ਦੇਸ਼ ਨੂੰ ਚਲਾ ਗਿਆ ਕੁਝ ਲੈਣ ਲਈ। ਤਾਂ ਰਾਤ ਨੂੰ ਜਦੋਂ ਸੁਦਾਗਰ ਦੇ ਘਰ ਪਹੁੰਚਦਾ ਤਾਂ ਉਸਦੀ ਪਤਨੀ ਨੂੰ ਕਹਿਣ ਲੱਗਿਆ ਕਿ ਉਹਦੀ ਸੁੱਖ ਸਾਂਦ ਪੁੱਛਣ ਆਇਆ। ਤਾਂ ਸੁਦਾਗਰ ਦੀ ਪਤਨੀ ਨੇ ਉੱਪਰੋਂ ਉੱਪਰੋਂ ਖੁਸ਼ੀ ਜ਼ਾਹਿਰ ਕੀਤੀ ਅਤੇ ਉਹਨੂੰ ਪਾਣੀ ਪਿਲਾਉਣ ਲੱਗੀ। ਇੰਨੇ ਨੂੰ ਸੁਦਾਗਰ ਨੇ ਦਰਵਾਜ਼ਾ ਖੜਕਾ ਕੇ ਕਿਹਾ ਕਿ ਉਹ ਘਰ ਆਪਣੀ ਤਲਵਾਰ ਭੁੱਲ ਗਿਆ ਸੀ, ਜਿਸ ਕਰਕੇ ਉਹ ਮੁੜ ਆਇਆ। ਤਾਂ ਜਦੋਂ ਸੁਦਾਗਰ ਦੀ ਪਤਨੀ ਬੂਹਾ ਖੋਲ੍ਹਣ ਲੱਗੀ ਤਾਂ ਰਾਜੇ ਨੇ ਕਿਹਾ ਕਿ ਉਹਨੂੰ ਕਿਧਰੇ ਲੁਕਾ ਦੇਵੇ, ਨਹੀਂ ਤਾਂ ਉਹਦੀ ਬਹੁਤ ਬਦਨਾਮੀ ਹੋਊਗੀ ਵੀ ਉਹ ਇੱਕ ਜਿਹੜੇ ਕਿ ਮਤਲਬ ਕਿ ਉਹਦੀ ਪਤਨੀ ਨੂੰ ਮਿਲਣ ਆਇਆ ਹੋਇਆ। ਤਾਂ ਸੁਦਾਗਰ ਦੀ ਪਤਨੀ ਦੇ ਕਹਿਣ ਉੱਤੇ ਉਹਨੇ ਜਿਹੜੇ ਕਿ ਸੁਦਾਗਰ ਦੀ ਪਤਨੀ ਨੇ ਜਿਹੜੇ ਕਿ ਰਾਜੇ ਦੇ ਕਹਿਣ 'ਤੇ ਉਹਨੂੰ ਸ਼ੀਰੇ ਵਾਲੇ ਟੋਏ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਸ਼ੀਰਾ, ਗੁੜ ਦਾ ਸ਼ੀਰਾ ਭਰਿਆ ਹੋਇਆ ਸੀ, ਉਹਦੇ 'ਚ ਵਾੜਤਾ। ਤਾਂ ਉਹਦੇ ਸਰੀਰ ਦੇ ਸਾਰੇ ਸਰੀਰ 'ਤੇ ਜਿਹੜੇ ਕਿ ਸ਼ੀਰਾ ਚਿੰਬੜ ਗਿਆ, ਲਿਬੜ ਗਿਆ, ਸ਼ੀ ਸ਼ੀਰੇ ਦੇ ਨਾਲ ਲਿਬੜ ਗਿਆ। ਤਾਂ ਜਦੋਂ ਘਬਰਾ ਕੇ ਸ਼ੀਰੇ ਦੇ ਨਾਲ ਲਿਬੜਿਆ ਹੋਇਆ ਬਾਹਰ ਨਿਕਲਿਆ ਤਾਂ ਸੁਦਾਗਰ ਦੀ ਪਤਨੀ ਨੇ ਉਹਨੂੰ ਫਿਰ ਦੂਜੇ ਟੋਏ ਦੇ ਵਿੱਚ ਧੱਕਤਾ। ਦੂਜੇ ਟੋਏ ਦੇ ਵਿੱਚ ਕੀ ਸੀ? ਖੰਭ ਸੀ। ਅਤੇ ਨਾਲ ਦੀ ਨਾਲ ਦਰਵਾਜ਼ਾ ਖੋਲ੍ਹਤਾ। ਤਾਂ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕੁਝ ਤਾਂ ਫੜ ਲਿਆ ਉਹਨੇ। ਤਾਂ ਦੋਹਾਂ ਨੇ ਰਾਜੇ ਨੂੰ ਖੰਭਾਂ ਵਾਲੇ ਟੋਏ ਦੇ ਵਿੱਚੋਂ ਬਾਹਰ ਕੱਢਿਆ। ਸਰੀਰ ਉੱਪਰ ਬਹੁਤ ਸਾਰੇ ਖੰਭ ਲਿਬੜੇ ਹੋਏ ਸੀ, ਕਿਉਂਕਿ ਪਹਿਲਾਂ ਸ਼ੀਰਾ ਲੱਗਿਆ ਹੋਇਆ ਸੀ, ਸ਼ੀਰੇ ਉੱਤੇ ਖੰਭ ਚਿੰਬੜ ਗਏ ਉਹਨੂੰ, ਜਿਸ ਕਰਕੇ ਰਾਜੇ ਨੂੰ ਕੋਈ ਨਹੀਂ ਪਛਾਣ ਪਾ ਰਿਹਾ ਸੀ ਉਸ ਸਮੇਂ। ਅਤੇ ਰਾਜਾ ਵੀ ਡਰਦਾ ਕੁਛ ਨਾ ਬੋਲਿਆ, ਠੀਕ ਆ। ਮਤਲਬ ਕਿ ਰਾਜੇ ਦੀ ਪਤਨੀ ਨੇ ਉਸ ਰਾਜੇ ਨੂੰ ਇਹ ਜਿਹੜਾ ਖੰਭਾਂ ਨਾਲ ਲਿਬੜਿਆ ਹੋਇਆ ਸੀ, ਸ਼ੀਰੇ ਨਾਲ ਲਿਬੜਿਆ ਸੀ, ਉਹਨੂੰ ਇਹ ਕਹਿ ਤਾ ਵੀ ਇਹ ਤਾਂ ਕੁੱਝ ਹੈ। ਤਾਂ ਸੁਦਾਗਰ ਦੀ ਪਤਨੀ ਨੇ ਰਾਜੇ ਦੇ ਗਲ ਦੇ ਵਿੱਚ ਰੱਸਾ ਪਾ ਕੇ ਉਹਨੂੰ ਵਜ਼ੀਰ ਦੇ ਹਵਾਲੇ ਕਰਤਾ। ਤਾਂ ਸੁਦਾਗਰ ਨੇ ਵੀ ਐਵੇਂ ਹੀ ਕੀਤਾ ਅਤੇ ਵਜ਼ੀਰ ਨੂੰ ਕੁਝ ਸੌਂਪ ਕੇ ਆਪ ਘਰ ਆ ਗਿਆ। ਤਾਂ ਰਾਜਾ ਉੱਚੀ ਉੱਚੀ ਰੋਣ ਲੱਗ ਪਿਆ। ਵਜ਼ੀਰ ਨੇ ਰਾਜੇ ਨੂੰ ਪਛਾਣ ਲਿਆ ਅਤੇ ਦੋਹਾਂ ਨੇ ਸੁਦਾਗਰ ਦੀ ਪਤਨੀ ਤੋਂ ਤੌਬਾ ਕੀਤੀ। ਮਤਲਬ ਕਿ ਉਹ ਹੈਰਾਨ ਉਹ ਤੋਂ ਹੈਰਾਨ ਹੋ ਗਏ ਵੀ ਉਹ ਕਿੰਨੀ ਸਿਆਣੀ ਹੈ ਅਤੇ ਸਮਝਦਾਰ ਆ। ਮਤਲਬ ਕਿ ਉਹਨਾਂ ਤੋਂ ਤੌਬਾ ਕਰਨ ਲੱਗ ਗਏ ਵੀ ਹੁਣ ਉਹਨੂੰ ਨਹੀਂ ਆਪਾਂ, ਉਹ ਹਰ ਚਾਲ ਅਸਫਲ ਕਰ ਰਹੀ ਹੈ। ਤਾਂ ਦੂਜੇ ਦਿਨ ਸੁਦਾਗਰ ਨੇ ਰਾਜੇ ਦੇ ਦਰਬਾਰ ਦੇ ਵਿੱਚ ਦੱਸਿਆ ਕਿ ਉਸਨੇ ਵਜ਼ੀਰ ਨੂੰ ਕੁਝ ਸੌਂਪ ਦਿੱਤਾ। ਤਾਂ ਰਾਜੇ ਨੇ ਕਿਹਾ ਕਿ ਉਸਨੇ ਕੁਝ ਦੇਖ ਲਿਆ ਅਤੇ ਉਸਨੇ ਸੁਦਾਗਰ ਨੂੰ ਬਹੁਤ ਸਾਰਾ ਧਨ ਦਿੱਤਾ। ਸੁਦਾਗਰ ਨੇ ਰਾਜੇ ਨੂੰ ਕਿਹਾ ਕਿ ਉਹ ਉਸਦੇ ਘਰ ਚਰਨ ਪਾਵੇ।
ਪਰ ਵਜ਼ੀਰ ਬੋਲਿਆ ਕਿ ਰਾਜਾ ਸਾਹਿਬ ਨੇ ਕਿਸੇ ਦੇ ਘਰ ਨਾ ਜਾਣ ਦੀ ਕਸਮ ਖਾਧੀ ਹੋਈ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਪਹਿਲਾਂ ਉਹ ਘਰ ਗਏ ਸੀ ਤਾਂ ਉੱਥੋਂ ਕੀ ਬਣ ਕੇ ਆ, ਉਹਨੂੰ ਕੀ ਬਣਾ ਕੇ ਭੇਜਤਾ ਸੁਦਾਗਰ ਦੀ ਪਤਨੀ ਨੇ? ਕੁੱਜ ਬਣਾ ਕੇ ਭੇਜਤਾ। ਸੋ ਇਹ ਜਿਹੜੀ ਕਿ ਪਰੀ ਕਥਾ ਨੀਲ ਕਮਲ। Thanks.